Sarbjit sangrurvi ਦੀ ਰਚਨਾ। ਦੋ ਮਿੰਟ ਤੱਕ ਤੈਨੂੰ, ਦੋ ਮਿੰਟ ਤੱਕ ਤੈਨੂੰ, ਦਿਲ ਨਾ ਭਰਿਆ ਮੇਰਾ, ਦਿਲ ਨਾ ਭਰਿਆ ਮੇਰਾ। ਘਰ ਅੰਦਰ ਸਹੇਲੀ ਵੜ ਗਈ, ਘਰ ਅੰਦਰ ਸਹੇਲੀ ਵੜ ਗਈ, ਪਿੱਛੇ ਉਸਦੇ ਉਸਦਾ ਭਾਈ, ਪਿੱਛੇ ਉਸਦੇ ਉਸਦਾ ਭਾਈ। ਸੂਟ ਕਾਲਾ ਸੀ ਸਿਤਾਰਿਆਂ ਵਾਲਾ, ਸੂਟ ਕਾਲਾ ਸੀ ਸਿਤਾਰਿਆਂ ਵਾਲਾ, ਸ਼ੁੱਕਰਵਾਰ ਨੂੰ ਪਾਇਆ। ਸ਼ਾਮ ਸਮੇਂ ਨਾਲ ਸਹੇਲੀ ਬਾਜ਼ਾਰ ਨਜ਼ਰ ਸੀ ਆਈ। ਪਲ ਪਲ ਚੇਤੇ ਕਰਦਾ ਰਹਿੰਦਾ, ਚਾਵਾਂ ਤੈਨੂੰ ਤੱਕਣਾ। ਕਦੇ ਹੱਸੀ ਰੋਈ ਜਾਵਾਂ, ਕਦੇ ਜਾਵਾਂ ਗੀਤ ਕੋਈ ਗਾਈ। ਆਏ ਤਿੱਥ ਤਿਉਹਾਰ ਨੇ ਭਾਵੇਂ।